ਫਲੈਗ ਮਾਰਚ ਲਗਾਇਆ ਜਾ ਰਿਹਾ, ਕੀ
ਆਉਣ ਵਾਲੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਚੋਣਾਂ ਦੇ ਮੱਦੇਨਜ਼ਰ ਅੱਜ ਮੋਗਾ ਪੁਲਿਸ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਹਦੇ ਵਿੱਚ ਚਾਰੇ ਸਬ ਡਿਵੀਜ਼ਨ ਦੇ ਵਿੱਚ ਸਾਰੇ ਸੀਨੀਅਰ ਆਫੀਸਰਸ, ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ, ਐਸਐਚਓ, ਯੂਨਿਟ ਇੰਚਾਰਜ ਜਿਹੜੇ ਨੇ ਉਹ ਫਲੈਗ ਮਾਰਚ ਕੱਢ ਰਹੇ ਨੇ। ਇਹਦੇ ਵਿੱਚ ਸਾਰੀ ਫੋਰਸ ਜਿਹੜੀ ਹੈ, ਜਿੰਨੇ ਵੀ ਪੋਲਿੰਗ ਲੋਕੇਸ਼ਨ ਤੇ ਪੋਲਿੰਗ ਬੂਥ ਨੇ, ਪੋਲਿੰਗ ਲੋਕੇਸ਼ਨ ਤੇ ਪੋਲਿੰਗ ਬੂਥ ਨੇ, ਤੇ ਇਹਦਾ ਮਕਸਦ ਲੋਕਾਂ ਦੇ ਵਿੱਚ ਬਿਲਡ ਕਰਨਾ, security build ਕਰਨਾ ਤੇ ਏਰੀਆ ਡੋਮੀਨੇਸ਼ਨ ਦਾ ਹੈ, ਤਾਂ ਕਿ ਲੋਕਾਂ ਦੇ ਵਿੱਚ ਇੱਕ ਸਿਕਿਉਰਿਟੀ ਦਾ ਅਹਿਸਾਸ ਹੋਏ ਤੇ ਲੋਕ ਬਿਨਾਂ ਕਿਸੇ ਡਰ ਤੇ ਭੈ ਤੋਂ ਵੱਧ ਤੋਂ ਵੱਧ ਆਪਣੇ ਘਰਾਂ ਤੋਂ ਬਾਹਰ ਨਿਕਲਣ ਤੇ ਆਪਣੀ ਵੋਟਾਂ ਪਾਉਣ।
ਸਿਕਿਉਰਿਟੀ sense of
ਕਿੰਨੇ ਅਧਿਕਾਰੀ ਇੱਥੇ ਤੈਨਾਤ ਕੀਤੇ ਗਏ?
ਅੱਜ ਹੁਣ ਇਸ ਟਾਈਮ ਇਸ ਲੋਕੇਸ਼ਨ ਤੇ DSP city, sub division city ਦੇ ਸਾਰੇ ਐਸਐਚਓ, ਇੰਚਾਰਜ ਯੂਨਿਟ ਜਿਹੜੇ ਨੇ ਉਹ ਸਾਡੇ ਨਾਲ ਨੇ ਤੇ 125 ਦੇ ਕਰੀਬ ਜਿਹੜੇ ਪੁਲਿਸ ਫੋਰਸ ਹੈ ਉਹ ਟੋਟਲ ਹੈਗੀ ਹੈ। ਸਿਮਿਲਰਲੀ ਬਾਕੀ ਸਬ ਡਿਵੀਜ਼ਨਾਂ ਦੇ ਵਿੱਚ ਵੀ 100 ਤੋਂ ਲੈ ਕੇ 125 ਦੇ ਵਿਚਾਲੇ ਜਿਹੜੇ ਪੁਲਿਸ ਫੋਰਸ ਦੇ ਹੈਗੇ ਨੇ ਉਹ ਸਾਰੇ ਮੌਜੂਦ ਨੇ।
ਸਰ, ਕੀ ਅਪੀਲ ਕੀ ਕਰੋਗੇ ਲੋਕਾਂ ਨੂੰ?
ਲੋਕਾਂ ਨੂੰ ਆਹੀ ਅਪੀਲ ਹੈ, ਜੇ ਕੋਈ ਸ਼ੱਕੀ ਬੰਦੇ ਕੋਈ ਬਾਹਰੋਂ ਆ ਕੇ ਤੁਹਾਡੇ ਪਿੰਡਾਂ ਦੇ ਵਿੱਚ, ਤੁਹਾਡੇ ਆਲੇ ਦੁਆਲੇ ਕਿਤੇ ਹੀ ਰਹਿ ਰਹੇ ਨੇ, ਕੋਈ ਬੰਦਾ ਜੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦਿਓ ਤੇ ਆਪਣੇ ਜਿਹੜਾ ਹੈ ਵੱਧ ਤੋਂ ਵੱਧ ਪੁਲਿਸ ਨੂੰ ਕੋਆਪਰੇਟ ਕਰੋ ਤੇ ਵੱਧ ਤੋਂ ਵੱਧ ਜਿਹੜਾ ਇਲੈਕਸ਼ਨ ਪ੍ਰੋਸੈਸ ਹੈ ਉਹਦੇ ਵਿੱਚ ਹਿੱਸਾ ਲਿਓ ਤੇ ਘਰੋਂ ਬਾਹਰ ਨਿਕਲ ਕੇ ਵੋਟਾਂ ਪਾਓ।
ਸਰ, ਕੋਈ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ, ਜੇ ਕੋਈ ਅਣਸੁਖਾਵੀਂ ਘਟਨਾ ਵਾਪਰੀ ਤਾਂ ਪੁਲਿਸ ਨਾਲ ਜੀ ਸੰਪਰਕ ਕੀਤਾ ਜਾ ਸਕਦਾ?
ਹਾਂਜੀ, ਮੋਗਾ ਪੁਲਿਸ ਦਾ ਜਿਹੜਾ ਕੰਟਰੋਲ ਰੂਮ ਦਾ ਨੰਬਰ ਹੈ ਆਲਰੇਡੀ ਪਬਲਿਕ ਦੇ ਵਿੱਚ ਹੈ। ਇਸ ਤੋਂ ਇਲਾਵਾ 112 ਤੇ ਵੀ ਕਾਲ ਕਰਕੇ ਸਾਨੂੰ ਦੱਸ ਸਕਦੇ ਹੈ। ਬਾਕੀ ਜਿੰਨੇ ਵੀ ਡੀਐਸਪੀ ਸਾਹਿਬਾਨ, ਐਸਐਚਓ ਸਾਹਿਬਾਨ ਹੈਗੇ ਨੇ, ਚੌਕੀ ਇੰਚਾਰਜ ਹੈਗੇ, ਮੇਰਾ ਆਪ ਦਾ ਨੰਬਰ ਵੀ ਅਸੀਂ ਪਬਲਿਕ ਕੀਤਾ ਹੋਇਆ ਹੈ, ਉਹ ਸਾਰਿਆਂ ਨੂੰ ਸਰਕੂਲੇਟ ਕੀਤਾ ਹੋਇਆ ਹੈ। ਜਿਹੜੇ ਮਰਜ਼ੀ ਮੋਗੇ ਦੇ ਜਿਹੜੇ ਪੁਲਿਸ ਆਫੀਸਰ ਨੇ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੈ ਜੇ ਕਿਤੇ ਹੀ ਲੋੜ ਹੈਗੀ ਹੈ ਤਾਂ।